ਭਾਈ ਬਣ ਕਹਿ ਗੱਲ ਨੂੰ ਕਹਿ
ਦੇ ਕੋਈ ਨਹੀਂ।
ਰੱਖ ਲੈ ਪ੍ਰਧਾਨ,
ਨਹੀਂ ਹੁੰਦੀ ਬਾਈ।
ਲੜੇ ਵਾਲੀ ਐਂ ਕਹਿ ਦੀ ਲਾਸਟ ਕੋਈ ਗੱਲ ਕਹਿ,
ਤੇਰੇ ਪ੍ਰੇਮ ਨਾਲ ਲਾਇਆ ਮੁੱਲ।
ਚਾਹੀ ਮਾਨ ਤਾਨ ਕਰਦਾ ਹੋਰ ਦੱਸ।
ਕੋਈ ਆਏ ਨਹੀਂ ਯਾਰ। ਇੱਕ ਤੂੰ ਕਹਿ ਮਾਨਤਾਨ ਵੀ ਬਾਬਾ ਆ ਤੁਹਾਡਾ ਮਾਨਤਾਨ ਆ, ਕੀ ਕਹਿਣਾ ਕੋਈ
ਮਾਨ ਤਾਨ ਕਰਦਾ ਵਿੱਚੋਂ ਲੈ।
ਕਿੰਨੇ ਦੀ
ਮਾਨਤਾਨ ਨੂੰ ਐ ਕਹਿ
ਹਜ਼ਾਰ ਪੰਜ ਸੌ ਦਾ ਕਰਦਾ, ਹੋਰ ਕੀ ਕਰਦਾ।
ਤੇ ਹਜ਼ਾਰ ਪੰਜ ਸੌ ਤੈਨੂੰ ਮੈਂ ਹੀ ਕਹਿ ਦਿੰਦਾ।
ਲਾਸਟ ਕਿੰਨੇ ਦੀ ਆ? ਮੈਂ
ਨਹੀਂ,
ਫਿਰ
ਮਨੋਂ ਕਿੰਨੇ ਦੀ ਵੇਚ ਕੇ
ਬਾਹਲੀ ਉੱਚੀ ਹੈ ਮੈਂ।
ਯਾਰ ਮੈਂ ਤੂੰ ਲੈ ਕੇ ਆਇਆ
ਆਪਦੀ ਹੈ।
ਤੇ ਫਿਰ
ਮਨੋਂ ਕਿੰਨੇ ਦੀ ਵੇਚ ਕੇ ਰਾਜੀ ਹੋ ਪ੍ਰਧਾਨ ਜੀ ਘਰੋਂ ਕੋਲ?
ਡੂਢ ਦੀ,
ਉਹ ਤਾਂ ਸੁਣ ਗਿਆ ਲਾਸਟ ਕਿੰਨੇ ਕਹਿੰਦਾ ਨਾ ਵੇਚਣ ਵਾਲੀ ਫਿਰ ਤਾਂ ਉਹ
ਡੂਢ ਦੀ।
ਇਹ ਤੇਰੀ ਲਖੀਰ ਆ, ਲਖੀਰ ਗਈ
ਲਕੀਰ ਖਿੱਚੀ ਬੈਠਾ, ਲਕੀਰ ਮਾੜੀ ਹੁੰਦੀ ਆ।
ਤੁਹਾਡਾ ਵੀ ਲਖੀਰ ਹੈ।
ਉਹ ਸਾਡੀ ਨਾ ਸੀਗੀ ਜੇਬ ਚ ਦੇਣਾ ਤਾਂ ਗਾਹਕ ਨੂੰ।
ਨਾ ਸਾਡਾ ਕੋਈ ਲੱਗੀ
ਜਾਂ ਗੱਲ ਸੁਣ ਲਾ, ਬਾਹਲੀਆਂ ਗੱਲਾਂ ਨਹੀਂ, ਉਹ ਕੁਛ ਕਹੀ ਜਾਵੇ ਕੁਛ ਨਾ।
ਹੂੰ।
ਇਕੱਤੀ ਕਿਹਾ ਤੈਨੂੰ ਜਾਂ ਬੱਤੀ ਦੀ ਕਹਿ ਤੈਨੂੰ,
ਨਹੀਂ
ਲਕੀਰ ਤਾਂ ਤੋੜਤੀ ਹੋਣਾ।
ਦਸ ਲਖੀਰ ਟੁੱਟੀ ਆ ਜਾਂ ਨਾ?
ਨਹੀਂ ਨਹੀਂ ਹੁੰਦਾ।
ਫਿਰ ਯਾਰ ਅਗਲੇ ਨੂੰ ਵੀ ਥਣ ਲੰਮਾਗਾ, ਦੂਜੇ
ਬਚਾ ਦੋ
ਕੀ ਫਰਕ ਰਹਿ ਗਿਆ ਹੁਣ ਤੁਹਾਡਾ?
ਨੂੰ ਵੀ ਫਰਕ ਕੁਛ ਵੀ ਨਹੀਂ ਯਾਰ,
ਕਰ ਲਓ ਯਾਰ ਸੌਦਾ।
ਇਹ ਤਾਂ ਬਈ ਡੂਢ ਆਖਿਆ, ਇਹ ਤੀਹ ਕਹਿੰਦੇ ਨਾ।
ਉਹਦਾ ਫਰਕ ਬਹੁਤ ਆ ਚੀਜ਼ਾਂ ਦਾ।
ਗੱਲ ਤਾਂ ਕੁਛ ਵੀ ਨਹੀਂ ਯਾਰ।
ਤੂੰ ਦੇਖ ਲੈ ਕਹਿੰਦੀ ਆਪਾਂ ਮੁੱਲ ਕੱਚਾ ਤੇ ਨਹੀਂ ਲਾਣੇ, ਤੂੰ ਪੱਕਾ ਬਣਾ।
ਨਹੀਂ, ਝੋਟੀ ਵੀ ਚੰਗੀ ਹੈ ਯਾਰ।
ਚੰਗੀ ਵਾਲੀ ਹੈ ਝੋਟੀ।
ਝੋਟੀ ਡਿਜ਼ਾਈਨ ਚੰਗਾ, ਥਣ ਬੇਜਲ।
ਉਹ ਯਾਰ ਥਾਨ ਵਾਲੇ ਪਾਸੋਂ ਦੇਖ ਲਗੇ ਫਿਰ ਦੋ ਲੱਖ ਦੀ ਐ।
ਉਹ ਫਿਰ ਤਾਂ ਹੀ ਕਹਿੰਦੇ ਨਾ ਤੈਨੂੰ।
ਥਾਨ ਵਾਲੇ ਪਾਸੋਂ ਹੀ ਪੰਜਾਹ ਹਜ਼ਾਰ ਟੁੱਟ ਗਈ ਮੈਂ।
ਫਿਰ ਅਸੀਂ ਵੀ ਤੈਨੂੰ ਢੂੰਡ ਮਾਰਦੇ ਪਹਿਲਾਂ ਹੀ ਚੱਕ
ਲਾਓ ਯਾਰ, ਤੁਸੀਂ ਵੀ ਮੁੱਲ ਲਾਓ ਇਹਨੂੰ ਵੀ, ਕੁਛ ਕਹਾਂਗੇ ਸੌਦਾ ਕਰੀਏ।
ਥਾਨ ਵਾਲਾ ਪਾਸੇ ਪੰਜਾਹ ਹਜ਼ਾਰ ਮੈਂ ਟੁੱਟੀ ਖੜੀ ਐ।
ਤੜਕੀ ਤੜਕੀ ਦਾ ਟਾਈਮ ਆ ਯਾਰ, ਬੋਹਣੀ ਹੋਵੇ।
ਗੱਲ ਤਾਂ ਉਹੀ ਕਰਦੇ ਆ।
ਜੇ ਥਾਨ ਵਾਲੇ ਪਾਸੋਂ ਸਹੀ ਹੁੰਦੀ ਦੋ ਲੱਖ ਤੋਂ ਜਮਾ ਪੈਸਾ ਨਹੀਂ ਘੱਟ ਵਿਕਦੀ ਸੀ ਮੈਂ।
ਨਹੀਂ, ਮੈਨੂੰ ਨਹੀਂ ਹਿਸਾਬ ਤੂੰ ਐਂ ਕਹਿਣਾ ਬਸ। ਅਸੀਂ ਤਾਂ ਤੇਰੇ ਹਾਂ ਨਾ ਕਹਿਣ ਵਾਲੇ ਆ ਵਿੱਚ ਉਹ।
ਲੈ ਮੋੜ ਆਏ, ਮੋੜ ਆਏ, ਕਹਿ ਵੀ ਇੰਨੇ ਦੀ
ਨਹੀਂ ਲੈ
ਆਹ ਪਤਾ ਮੈਨੂੰ।
ਲੈ ਜਾ, ਕਹਿ
ਕਹਿਤਾ
ਗੱਲ ਤਾਂ ਕਹਿ,
ਲਖੀਰ ਨਾ ਪਾ, ਮੋੜ ਆਏ ਕਹਿ ਵੀ ਇੰਨੇ ਦੀ ਲੈ ਜਾ।
ਕਹਿ ਯਾਰ ਕੋਈ ਛੋਟੀ ਜਿਹੀ ਗੱਲ ਕਹਿ ਕੋਈ,
ਕਹਿਤਾ
ਉਹ
ਮੈਨੂੰ ਕਹਿ ਦੀ।
ਖੜਨੇ ਨਹੀਂ
ਗੱਲ ਤਾਂ ਕਹਿ ਭਾਈਆਂ
ਕੀ
ਇਹ ਬਾਈ ਯਾਰ,
ਵਾਲੀ।
ਮੈਂ ਕਹਿ ਦੂੰਗਾ ਯਾਰ ਤੈਨੂੰ ਫਿਰ।
ਇਹ ਖੜਨੇ ਨਹੀਂ।
ਖੜ ਜਾਂਗੇ ਸਾਨੂੰ
ਖੜ ਜਾਣਗੇ।
ਪੰਤਾਲੀ ਤੋਂ ਛੋੜ ਵੀ ਨਹੀਂ ਕਰਦੇ ਲੈ।
ਰੁੱਖਾ ਹੱਥ ਮਾਰਿਆ ਹੋਣੀ ਨਹੀਂ ਮੈਂ ਇਸ ਨੂੰ, ਪਿਆਰ ਦਾ ਹੱਥ ਨਹੀਂ ਮਾਰਿਆ, ਪਿਆਰ ਦਾ ਹੱਥ ਨਹੀਂ ਰੱਖਿਆ, ਰੁੱਖਾ ਮਾਰਿਆ।
ਹਜੇ ਮਿੱਠਾ ਪਿਆਰ ਨਾਲ ਵੀ ਲਿਆਇਆ ਬਰਿਆ ਕੇ ਜਿਵੇਂ ਐਂ ਕਹਿਣਾ ਵੀ ਹਾਂ ਜੀ
ਹੁੰਦੀ ਨਹੀਂ। ਮੈਂ ਚੰਗੀ ਵਾਲੀ ਆ, ਗੁਣ ਵਾਲੇ ਆ, ਜਾਂ ਕੋਈ ਔਗਣ ਹੁੰਦਾ ਨਾ ਆਉਣ ਸਾਰੀ ਫੜਾਉਣ ਦੀ ਵੀ ਲੈ ਜਾਓ।
ਚੰਗੀ ਕਰਕੇ ਲੈਣੇ ਬਾਈ, ਮਾੜੀ ਕਰਕੇ ਤਾਂ ਕੀ ਹੋਣਾ।
ਹੈਂ, ਵੀਹ ਕਿੱਲੋ ਜਮਾ ਡੱਬਿਆਂ ਵਾਲਾ ਦੁੱਧ ਆ।
ਫਿਰ ਰਵਾਜ ਦੀ ਮੈਸ ਹੋ ਜੇ ਐ ਹੋ ਕੇ ਮੈਂ ਫੇਰ ਉਹ ਹੋ ਗਿਆ
ਰਵਾ ਦੀ ਅਸਲ ਸਾਡਾ ਮਸਾਲਾ ਇਹ ਆ ਵੀ ਪਹਿਲਾਂ ਉੱਥੇ ਚੱਲੀ ਚੱਲੋ, ਮੁੰਗਰਾ ਠੀਕ ਹੈ, ਨਹੀਂ ਤਾਂ ਫੜੋ ਚਲੋ।
और रुखा। तीन सौ साढ़े तीन सौ किलोमीटर से आई है, तीन साढ़े तीन सौ किलोमीटर से आई है।
ਥਣ ਵੀ ਜੁੜੇ ਹੋਏ,
मैं कहा
ਥਣ ਵੀ ਜੁੜੇ ਹੋਏ,
ਹਾਂ ਬਾਈ ਆਣ
ਥਣ ਵੀ ਬਿਲਕੁਲ ਜੁੜੇ ਹੋਏ।
ਅੱਠ ਕਿਲੋ ਟਾਈਮ ਦਾ ਨਾ ਦੇਵੇ ਫਿਰ ਆ ਕੇ ਮੈਨੂੰ ਰੌਲਾ ਪਾ।
ਕਿੰਨੇ ਦੀ
ਠੀਕ ਹੈ ਨਾ?
ਸਰਫਰਾਜ਼
ਇਹ ਤਾਂ
ਮੈਂ ਤੇਰੇ ਨਾਲ ਗੱਲ ਬੰਦਾ ਵੇਖ ਕੇ ਗੱਲ ਕੀਤੀ ਹੈ।
ਕੰਡੀਸ਼ਨ ਦੇਖ, ਥਣ ਬਿਲਕੁਲ ਜੁੜੇ ਹੋਏ, ਸਾਈਡ ਰੱਖ ਰਹੇ हैं, लेवा है
ਐ ਦੀ ਸ਼ਕਲ ਵੇਖੀ ਆ। ਸੇਠ ਸਾਈਡ ਹੋ ਤਾਂ ਭੈਂਸ ਕੇ ਪੈਸੇ ਨਹੀਂ लेता।
ਲਓ ਰੇ ਆ
ਦੇਖਣਾ ਨਹੀਂ ਤੇਰੇ ਕੋ ਝਲਕਾ।
लेवा है ना, देख लो।
ਕਹਿ ਯਾਰ ਕੋਈ ਜੈ ਕਹਿਣਾ ਪਊ ਇਹਨੂੰ ਦੇਖ ਕੇ।
ਅਜੇ ਵੀ ਜਾਇਜ਼ ਨਹੀਂ ਕਿ ਚਾਚਾ ਯਾਰ। ਨਹੀਂ ਚਾਚਾ, ਮੈਂ ਤਾਂ ਇਹ ਜਦੋਂ ਮੰਗਾ ਆ ਜਾਂਦਾ ਨਾ ਫਿਰ ਬੋਲ
ठीक है ठीक है।
ਓਏ ਇਹ ਦਲਾਲੀ ਹੁੰਦੀ ਹੈ ਇੱਥੇ, ਕਿਹੜੇ ਅਲਟੇ ਪਲਟੇ ਕੰਮ ਹੈ।
ਚਾਚਾ ਪੈਂਤ ਉਹ ਯਾਰ ਕੋਈ ਗੱਲ ਹੀ ਕੋਈ ਨੀ। ਪੈਂਤ ਮੰਗਿਆ, ਇਹ ਕਹਿੰਦਾ ਹਾਂ, ਮੈਂ ਸੱਠ ਦੀ। ਕਹਿੰਦਾ ਹਾਂ ਨਾ ਇੱਕੋ ਵਾਰੀ ਕਹਿੰਦਾ। ਮੈਂ ਫਿਰ ਮੈਂ ਰੇਲ ਦਾ ਬਾੜੇ ਵਾਲੇ ਕਹਾਂਗਾ ਸਾਡੇ ਰਵਾ ਦਾ ਬੱਚਾ ਲਾਓ।
ਤੂੰ ਕੀ ਕਹਿ?
ਆ ਦੱਬਿਆ ਇਹ ਦੱਬਤਾ
ਦੱਸ ਕੀ ਕਰੇਗਾ?
ਦਸ
ਸ਼ਰਮ ਆਂਦੀ ਹੈਗਾ?
ਸਾਈਡ
ਸਾਈਡ ਹੋਵੇ ਮੈਂ ਦੇ ਰੁਪਈਏ।
ਸ਼ਰਮ ਤਾਂ ਅਸੀਂ ਪਰਾਂ ਲਾ ਕੇ ਰੱਖੀ ਹੋਈ ਆ, ਫੇਰ ਬਚਾਂਗੇ।
ਉਹ ਨਹੀਂ ਚਾਚਾ, ਤੈਨੂੰ ਪਤਾ।
ਅਗਰ ਸ਼ਰਮ ਮੰਨ ਲਈ ਤਾਂ ਸਾਡੇ ਪੱਲੇ ਕੁਝ ਨਹੀਂ ਆਉਂਦਾ।
ਲੈ ਦੇ ਰੁਪਏ ਹੈਗਾ ਪੁੱਤ ਕੁਛ ਇਹਦੇ ਚ ਗੁੰਜਾਇਸ਼?
ਹਾਂਜੀ ਹਾਂਜੀ,
ਤੋਰ
ਤੋਰ ਦੇ ਹੈਗੀ ਗੁੰਜਾਇਸ਼?
ਤੋੜ ਦਿੰਦੇ ਆ ਜੀ। ਕਿੰਨੇ ਜੀ?
ਕੋਈ ਗੁੰਜਾਇਸ਼ ਹੈਗੀ?
ਗੁੰਜਾਇਸ਼ ਤੇ ਕੱਢਾਂਗੇ ਤੈਨੂੰ, ਐਵੇਂ ਤੁਰ ਤੈਨੂੰ ਮੋੜ ਦਿਆਂਗੇ ਤੇ ਗੱਲ ਕਰ ਤੂੰ ਫਿਰ। ਗੱਲ ਉਹ ਜੀ ਕਰਾਂਗੇ ਜੇ ਜਿਹਦੇ ਵਿੱਚ।
ਕਹਿ ਦੇ, ਚੱਲ ਕੋਈ ਗੱਲ ਨਹੀਂ,
ਤੇ ਗਾਹਕ ਇਹਦਾ ਠੀਕ ਹੈ ਨਾ, ਮੈਂ ਉਵੇਂ ਜਿਵੇਂ ਜੇ ਆਪਣਾ ਗਾਹਕ ਹੋਵੇ ਉਸ ਹਿਸਾਬ ਨਾਲ ਚੱਲ ਪੈਂਦਾ, ਜੇ ਕੋਈ
ਹਾਂ ਨਹੀਂ, ਉਹ ਤਾਂ ਗੱਲ ਠੀਕ ਹੈ।
ਜਿਵੇਂ ਗਾਹਕ ਮੰਗ ਲੈ।
ਉਹ ਕਰ ਦਿੰਦੇ ਆ, ਜੇ ਤਾਂ ਹੈ ਤਾਂ ਰਲਾ ਮਲਾ ਕਰ ਦਿੰਦਾ, ਨਹੀਂ ਚੁੱਪ ਹੈ।
ਬੋਲੋ ਬੋਲੋ ਬੋਲੋ।
ਪੰਦਰਾਂ ਦੀ ਹੋਈ ਤਾਂ ਕਰ ਦੂੰ, ਪੰਦਰਾਂ ਦੀ ਹੋਈ।
ਹਾਂ ਨਾ ਫਿਰ ਤੈਨੇ ਨੇੜੇ ਕੰਮ ਬੜਾ ਫਰਕ ਨਹੀਂ ਨਿਕਲਣਾ, ਇੰਨਾ ਨਹੀਂ ਨਿਕਲਣਾ।
ਹਜ਼ਾਰ ਪੰਜ ਸੌ ਤਾਂ ਨਹੀਂ, ਕਿੰਨਾ ਕਿੱਥੇ ਨਿਕਲੂ ਜਾ ਕੇ, ਕਿੱਥੇ ਨਿਕਲੂ ਜਾ ਕੇ ਪਤਾ ਤਾਂ ਲੱਗ ਹੋ ਯਾਰ,
ਉਹ ਨਹੀਂ ਨਹੀਂ ਹਾਂ ਨਹੀਂ ਨਿਕਲਣਾ, ਨਹੀਂ ਇੰਨਾ ਨਹੀਂ ਨਿਕਲਣਾ। ਮੇਰੀ ਗੱਲ, ਬੜਾ ਫਰਕ ਹੈਗਾ ਚਾਚਾ।
ਤੂੰ ਵੀ ਹੈ, ਤੂੰ ਢਿੱਡ ਤਾਂ ਧੋ ਯਾਰ।
ਪਤਾ ਤਾਂ ਲੱਗ ਗਿਆ ਵੀ ਮਨੋਂ ਇੱਥੇ ਨਿਕਲ ਜੂ,
ਚਾਚਾ ਤੇਰੇ ਤੇਰੇ ਤੋਂ ਲੁਕੋਇਆ ਕਦੇ ਕਦੇ?
ਹਾਂ ਨਹੀਂ ਲੁਕੋਇਆ।
ਵੀ ਇੱਥੇ ਜੇ ਨਿਕਲ ਜੂ ਕੰਮ
ਤੇਰਾ ਮਾਣ ਹੈਗਾ ਬਸ, ਜੀ ਕਰਦਾ ਬੱਚਾ ਛੱਡ ਲੈ ਬਸ, ਇਹ ਤੇਰਾ ਮਾਣ ਹੈਗਾ।
ਹੈ।
ਇੰਨਾ ਕੀਤਾ ਸੌ ਦੋ ਸੌ ਪੰਜ ਸੌ ਕਹਿੰਦਾ ਨਹੀਂਗਾ ਮੈਂ, ਠੀਕ ਹੈ।
ਇਹ ਕਹਿੰਦਾ ਹਜੇ ਨਹੀਂ ਚੱਲਣੀ।
ਹੂੰ
ਮੈਂ ਤਾਂ ਵੇਖ ਤੇ ਸਹੀ ਹੈ।
लेवा साइड रख रही है उनकी, थन जुड़े हुए हैं।
साइड हो तो एक रुपया नहीं लूंगा। झलका नहीं दिख रहा, उरली साइड साफ पड़ी है, इधर साइड में झलका नहीं दिख रहा यार। ऐसे कह रहा तू यार, साइड साइड कर रहा है कैसे? ये खाने वाली मैं हैगी यार।
ਜਾਂ ਦੇਖ ਕਿਤੇ ਤੁਰੇ ਤਾਂ ਨਹੀਂ ਫਿਰਦੇ ਹੋ?
ਹਾਜੀ ਨੇ ਦੇਖੀ ਨਹੀਂ, ਹਾਜੀ ਨੇ
ਤੇਰੀ ਦੇਖ।
ਕਹਿੰਦਾ ਮੈਂ ਲੈ ਲਾ ਲੈ ਲਾ।
ਆ ਗਿਆ ਆ ਗਿਆ। ਫਿੰਨੇ ਦੀ ਵੇਚੂ
ਕਿੰਨੇ ਦੀ?
ਪੈਂਤੀ ਪੈਂਤੀ
ਥਣ ਸਹੀ ਹੈ, ਬਾਅਦ ਚ ਨਾ ਛੱਡੀ ਜਾਵੇ ਬੰਦਾ।
ਕੀ ਪਤਾ ਪੈਂਤੀ
ਜੇ ਕੋਈ ਗੱਲ ਆ ਹੋਣਾ ਢਿੱਡ ਖੋਲ ਕੇ ਦੱਸ ਵੀ ਹਾਂ ਆਹ ਗੱਲ ਆਏ ਆ। ਨਹੀਂ ਨਹੀਂ ਤੂੰ ਭਰਾ ਗਾ ਯਾਰ, ਤਾਂ ਹੀ ਤੈਨੂੰ ਪੁੱਛਿਆ। ਬਾਅਦ ਚ ਗੱਲ ਦਾ ਪਤਾ ਕੀ ਹੁੰਦਾ, ਤੂੰ ਕਹੇ ਯਾਰ ਇਹ ਤਾਂ ਸਹੀ ਸੀ ਵੀ ਆਏ ਨਹੀਂ।
ਰੁਪਈਆ ਬਈ ਲਾਟਾ ਤਾਂ ਆਂਗੇ ਸੌ ਦੋ ਸੌ ਨਹੀਂ ਕਹਿੰਦੇ ਆ। ਕਿੰਨੀ ਹੁਣ ਫਿਰ ਮੈਂ ਤੈਨੂੰ ਦਵਾਉਣੀ ਥੋੜੀ ਜਿਹਾ ਲੈਣ ਆਇਆ, ਫਿਰ ਮੈਂ ਕੀ ਹੋ ਗਿਆ ਜੇ ਮੈਂ ਕਹਤਾ ਫਿਰ ਕੀ ਹੋ ਗਿਆ?
ਯਾਰ, ਤੂੰ ਭਾਈ ਆ। ਨਹੀਂ ਨਹੀਂ ਕੋਈ ਨਾ, ਤੇਰੇ ਕਹਿਣ ਤੇ ਭੱਜੇ ਥੋੜੋ ਆ।
ਕਿੰਨੇ ਦੀ ਸਹੀ ਇੱਥੇ ਲਾਸਟ ਕਿੰਨੇ ਦੀ ਆ? ਹੱਥ ਜਾਣ ਵਾਂਗ ਤੂੰ ਐਂ ਕਹਦੇ ਗਿਆ। ਪਿੰਡ ਕਿਹੜਾ ਆਪਣਾ ਹੈ? ਸਾਰਨਾ ਮਾਨੇ ਪਿੰਡ ਦੇ ਪਿੰਡੋਂ ਥੋੜਾ ਘਰ ਕਿਹੜੇ ਪਾਸੇ ਮਾਨੇ ਕੇ ਇਧਰ ਕਪੈਣ ਵਾਲੇ ਪਾਸੇ ਹੁਣ ਛੇ ਦੀ ਬਦਲੀ ਬੈਠਾ। ਹੁਣ ਕੀ ਹਿੰਦੂ ਦਾ ਮੁੰਡਾ ਮੈਂ, ਹਿੰਦੂ ਦਾ। ਹਾਂ ਫਿਰ ਤੂੰ ਤਾਂ ਪਛਾਣ ਲਿਆ, ਹੁਣ ਸਾਨੂੰ ਕੀ।
ਹਾਂ, ਰਾਹ ਤਾਂ ਸਾਨੂੰ ਦੇ। ਦੱਸ।
ਡੰਗੇ ਦੀ ਕਹੀ ਜਾਂਦੇ ਡੰਗਾ ਤਰਦਾ ਨੂੰ
ਨਹੀਂ
ਲਾਂ ਕਹਿਦੀ ਕੋਈ ਹੋਰ ਹਜ਼ਾਰ ਦੋ ਹਜ਼ਾਰ ਦਾ ਬੱਟਾ ਕੋਈ ਕਹਿਣਾ ਕੁਛ
ਚੁੱਪ ਆ, ਬੰਦੇ ਦੇ ਮੂੰਹ 'ਚ ਨਹੀਂ ਦੇਣੀ ਇਹਨੇ।
ਮੁੱਲ ਕੀ ਕਰਿਆ? ਮੁੱਲ ਮੁੱਲ
ਚੌਦਾਂ ਕਿਲੋ।
ਕਿਵੇਂ ਹੋ? ਹਾਂ ਬਈ ਦੋਸਤਾ, ਉਹ ਨਿਕਲ ਗਏ। ਉਹ ਜਾਊ ਕਾਲੂ ਪਾਪਾ ਤੇਰਾ, ਪਾਪਾ ਤੇਰਾ ਜਾਊ ਕਾਲੂ। ਹਾਂ।
ਹੁੰਦਾ।
ਮਾੜੀ ਲਾਲੀ ਇੱਕ ਥਣ ਚੋਂ ਮਾਰਦੀ, ਉਹਦੀ ਮੇਰੀ ਗਰੰਟੀ ਹੈ। ਉਹਦਾ ਗਰਮੈਸ਼ ਨਾਲ ਕਿ ਇੱਥੋਂ ਵੱਡੇ ਵੱਡੇ ਉਹ ਹੋ ਜਾਂਦੇ। ਕੀ ਗੱਲ? ਪਹਿਲਾਂ ਬੱਚਾ ਛੱਡ ਕੇ ਤੂੰ ਧਾਰਾ ਮਾਰ।
हाजी जी, दूध निकाल के देख ले।
ਜੇ ਕੋਈ ਧਾਰ ਕੱਢ ਗਈ, ਮੇਰੀ ਜ਼ਿੰਮੇਵਾਰੀ ਹੈ।
बात तुझे एक बता देता, केरा देख लो।
ਥੱਲੇ ਥੋੜਾ ਆਇਆ।
थल्ला तो है जैसा है, दस किलो दूध से नहीं मरेगी।